ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਓ ਤੁਹਾਨੂੰ ਅੱਜ ਲੈ ਕੇ ਚੱਲਦੇ ਹਾਂ ਖਟਕੜ ਕਲਾਂ ਵਿਖੇ Shaheed Bhagat Singh ਦਾ ਜੱਦੀ ਘਰ ਦਿਖਾਉਣ ਦੇ ਲਈ। ਆਓ ਫਿਰ ਚੱਲਦੇ ਹਾਂ ਖਟਕੜ ਕਲਾਂ, ਜੋ ਕਿ ਨਵਾਂਸ਼ਹਿਰ ਤੋਂ ਅੱਠ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਇਸ ਦੇ ਬਾਹਰ ਬਹੁਤ ਹੀ ਸੋਹਣਾ ਪਾਰਕ ਜੋ ਕਿ ਦੋ ਹਜ਼ਾਰ ਤਿੰਨ ਦੇ ਵਿੱਚ ਬਣਿਆ ਸੀਗਾ। ਸ਼ੁਰੂ ਦੇ ਵਿੱਚ ਇੱਕ ਬਹੁਤ ਹੀ ਵਧੀਆ ਪਾਰਕ ਬਣਿਆ ਹੋਇਆ ਹੈ। ਉਸ ਤੋਂ ਬਾਅਦ ਹੈ Shaheed Bhagat Singh ਜੀ ਦਾ ਜੱਦੀ ਘਰ, ਜਿੱਥੇ ਕਿ ਉਹਨਾਂ ਦੇ ਫੈਮਿਲੀ ਮੈਂਬਰਸ ਵੰਡ ਤੋਂ ਪਹਿਲਾਂ ਕਾਫੀ ਲੰਬਾ ਸਮਾਂ ਉਹਨਾਂ ਨੇ ਇੱਥੇ ਗੁਜ਼ਾਰਿਆ ਅਤੇ ਉਹਨਾਂ ਦੇ ਮਾਤਾ ਜੀ ਜਿਹੜੇ ਨੇ Shaheed Bhagat Singh ਜੀ ਦੇ, ਉਹਨਾਂ ਦੀ ਸ਼ਹਾਦਤ ਤੋਂ ਬਾਅਦ ਵੀ ਉਹ ਇੱਥੇ ਆ ਕੇ ਰਹੇ ਅਤੇ ਉਹਨਾਂ ਨੇ ਅੰਤਿਮ ਸਮਾਂ ਜਿਹੜਾ ਸੀ ਉਹ ਇਸੇ ਘਰ ਦੇ ਵਿੱਚ ਗੁਜ਼ਾਰਿਆ ਸੀ। ਆਓ ਜੀ ਚੱਲਦੇ ਹਾਂ ਘਰ ਦੇ ਅੰਦਰ। ਤੁਸੀਂ ਦੇਖ ਰਹੇ ਹੋ ਲੈਫਟ ਸਾਈਡ ਤੇ ਪਾਰਕ ਹੈ ਤੇ ਸਾਹਮਣੇ ਹੀ ਬਿਲਕੁਲ ਇੱਕ ਵੱਡਾ ਖੂਹ ਹੈ ਜੋ ਕਿ ਉਸ ਸਮੇਂ ਦਾ ਹੀ ਬਣਿਆ ਹੋਇਆ ਹੈ। ਬਹੁਤ ਸੋਹਣਾ ਘਰ ਬਣਿਆ ਹੋਇਆ ਹੈ ਤੇ ਸਭ ਤੋਂ ਵੱਡੀ ਗੱਲ ਇਸ ਨੂੰ ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਮੇਨਟੇਨ ਵੀ ਕੀਤਾ ਗਿਆ ਹੈ। ਸੋ ਉਹਨਾਂ ਦੇ ਫੈਮਲੀਜ਼ ਦੇ ਰਿਲੇਟਡ ਫਰਨੀਚਰ ਵਗੈਰਾ ਕਾਫੀ ਕੁਝ ਦੇਖਣ ਨੂੰ ਆਪਾਂ ਨੂੰ ਮਿਲਿਆ। ਸੋ ਰਾਈਟ ਸਾਈਡ ਤੇ ਪੌੜੀਆਂ ਨੇ, ਫਿਰ ਦੋ ਕਮਰੇ ਨੇ। ਇਹਨਾਂ ਕਮਰਿਆਂ ਨੂੰ ਵੈਸੇ ਬੰਦ ਕੀਤਾ ਗਿਆ ਹੈ ਤੇ ਅੰਦਰ ਉਹਨਾਂ ਦੀ ਫੈਮਲੀਜ਼ ਦੇ ਰਿਲੇਟਡ ਕਾਫੀ ਸਾਰੇ ਆਰਟੀਕਲਸ ਜਿਹੜੇ ਸਾਨੂੰ ਦੇਖਣ ਲਈ ਮਿਲਦੇ ਨੇ। ਇਹ ਚੱਕੀ ਜਿਹੜੀ ਹੈ ਉਹਨਾਂ ਦੇ ਪਰਿਵਾਰ ਦੁਆਰਾ ਉਸ ਟਾਈਮ ਦੇ ਉੱਤੇ ਵਰਤੀ ਜਾਂਦੀ ਸੀ। ਨੈਕਸਟ ਤੁਸੀਂ ਵੇਖ ਰਹੇ ਹੋ ਇੱਕ ਓਪਨ ਏਰੀਆ ਹੈ, ਫਿਰ ਕਿਚਨ ਦਾ ਏਰੀਆ ਆ ਜਾਂਦਾ ਹੈ ਤੇ ਉਸ ਦੇ ਅੱਗੇ ਫਿਰ ਦੋ ਰੂਮ ਨੇ ਜਿਨ੍ਹਾਂ ਦੇ ਅੰਦਰ ਉਸ ਟਾਈਮ ਦੇ ਸੰਦੂਕ ਨੇ, ਪਲੰਘ ਹੈ, ਚਰਖਾ ਹੈ, ਇੱਕ ਪ੍ਰੈਸ ਹੈ, ਇੱਕ ਪੱਖਾ ਹੈ, ਗਾਗਰਾਂ ਨੇ, ਤੋਂ ਕਾਫੀ ਕੁਛ ਜਿਹੜਾ ਹੈ ਉਹਨਾਂ ਦੀ ਫੈਮਿਲੀ ਦੀ ਰਿਲੇਟਡ ਜਿਹੜਾ ਹੈ ਸਮਾਨ ਉਹ ਇੱਥੇ ਰੱਖਿਆ ਗਿਆ ਹੈ। ਅਤੇ ਜਿਹੜਾ ਹੈ bhagat singh ਦੀਆਂ ਇੱਕ ਦੋ ਪੇਂਟਿੰਗਸ ਵੀ ਜਿਹੜੀਆਂ ਨੇ ਉਹ ਅੰਦਰ ਲਗਾਈਆਂ ਗਈਆਂ ਨੇ। ਸੋ ਬਹੁਤ ਸੋਹਣਾ ਘਰ ਬਣਿਆ ਹੋਇਆ ਹੈ। ਕਿੰਨਾ ਖੂਬਸੂਰਤ ਜਿਹੜਾ ਹੈ ਮਾਹੌਲ ਹੋਵੇਗਾ ਇਸ ਘਰ ਦਾ। ਸੋ ਥੋੜ੍ਹੇ ਜਿਹੇ ਭਾਵੁਕ ਵੀ ਹੁੰਦੇ ਹਾਂ ਜਦੋਂ ਇਸ ਘਰ ਨੂੰ ਦੇਖਦੇ ਹਾਂ। ਨੈਕਸਟ ਜਿਹੜਾ ਹੈ ਸ਼ਹੀਦ ਆਜ਼ਮ bhagat singh ਮਿਊਜ਼ੀਅਮ, ਜੋ ਕਿ ਖਟਕੜ ਕਲਾਂ ਦੇ ਵਿੱਚ ਹੀ ਸਥਿਤ ਹੈ ਤੇ ਔਨ ਰੋਡ ਹੈ। ਇੱਥੋਂ ਜਿਹੜਾ ਹੈ ਖਟਕੜ ਕਲਾਂ ਦੇ ਵਿੱਚ ਹੀ ਆਪਾਂ ਕਹਿ ਲਈਏ ਕਿ ਜੱਦੀ ਘਰ ਜਿਹੜਾ ਹੈ ਉਹ ਇੱਕ ਤੋਂ ਡੇਢ ਕਿਲੋਮੀਟਰ ਦੂਰ ਹੈ, ਪੈਦਲ ਵੀ ਆਪਾਂ ਜਾ ਸਕਦੇ ਹਾਂ। ਇਸ ਮਿਊਜ਼ੀਅਮ ਦੇ ਉੱਤੇ ਸ਼ਹੀਦੀ ਦਿਵਸ ਵਾਲੇ ਦਿਨ ਜਿਹੜਾ ਹੈ ਕਾਫੀ ਵੱਡਾ ਇਕੱਠ ਹੁੰਦਾ ਹੈ। ਇਸ ਦੇ ਅੰਦਰ ਜੋ ਮਿਊਜ਼ੀਅਮ ਹੈ ਉਸ ਦੇ ਅੰਦਰ Shaheed Bhagat Singh ਦੇ ਜਿਹੜੀਆਂ ਉਹਨਾਂ ਦੀ ਡਾਇਰੀ, ਉਹਨਾਂ ਦੀ ਘੜੀ, ਪੈਨ ਅਤੇ ਈਵਨ ਉਹਨਾਂ ਦੇ ਲਾਸਟ ਟਾਈਮ ਦੇ ਉੱਤੇ ਜਿਹੜੀਆਂ ਅਸਥੀਆਂ ਸੀ, ਸੁਆਹ, ਉਹਨਾਂ ਨੂੰ ਸਾਂਭਿਆ ਗਿਆ ਹੈ।
Thank you. Thanks for watching.